ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ ਜਮਾ ਨਵੀਂ ਬਣੀ ਹੋਈ ਕੋਠੀ। ਵੀਡੀਓ ਤੁਸੀਂ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਬਾਕੀ ਕੱਲੀ ਕੱਲੀ ਆਪਾਂ ਵਾਰੀ ਸਿਰ ਗੱਲ ਕਰਦੇ ਹਾਂ ਅੱਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, 7380 ਪੂਰਾ 26173। ਸਕਰੀਨ ਤੇ ਤੁਹਾਨੂੰ ਨੰਬਰ ਮਿਲ ਗਿਆ ਹੋਊਗਾ, ਬਾਕੀ ਅੱਗੇ ਤੁਹਾਨੂੰ ਪੂਰੀ ਵੀਡੀਓ 'ਚ ਉੱਤੇ ਵੀ ਲਿਖਿਆ ਹੋਇਆ ਮਿਲ ਜੂਗਾ। ਜੇ ਕਿਸੇ ਨੇ ਘਰ, ਕੋਠੀ, ਮਕਾਨ ਵੇਚਣਾ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਫ੍ਰੀ ਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਸਭ ਤੋਂ ਪਹਿਲਾਂ ਤਾਂ ਤੁਸੀਂ ਫਰੰਟ ਹੀ ਚੈੱਕ ਕਰ ਲਓ। ਇਹ ਆ ਗਿਆ ਜੀ ਬਾਹਰ ਤੋਂ ਫਰੰਟ, ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਇਹਨਾਂ ਨੇ ਵੀਡੀਓ ਜਿਹੜੀ ਬਣਾ ਕੇ ਆਪਣੇ ਕੋਲੇ ਭੇਜੀ ਹੈ, ਬਹੁਤ ਸੋਹਣੀ ਤੇ ਬਹੁਤ ਸੋਹਣੇ ਢੰਗ ਨਾਲ ਬਣਾ ਕੇ ਭੇਜੀ ਹੈ। ਤੇ ਜਿਹੜੀ ਇਹਨਾਂ ਨੂੰ ਗਲੀ ਲੱਗਦੀ ਹੈ, ਇਹ ਵੀ ਤੁਸੀਂ ਦੇਖ ਲਓ, ਤੇ ਗਲੀ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਪਾਈ ਹੈਗੀ। ਜਮਾਂ ਨਵੀਂ ਕੋਠੀ ਬਣੀ ਹੈ, ਸਾਰਾ ਕੰਮ ਟੋਟਲ ਆਪਾਂ ਨੂੰ ਮਿਲ ਜੂਗਾ ਕੀਤਾ ਕਰਾਇਆ। ਬਾਕੀ ਤੁਸੀਂ ਅੰਦਰੋਂ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜਗ੍ਹਾ ਕਨਫਰਮ ਕਰਵਾ ਦੇਣਾ ਜੀ। ਜਗ੍ਹਾ 6 ਬਿਸਬੇ ਆਪਾਂ ਨੂੰ ਮਿਲੂਗੀ। 6 ਬਿਸਬੇ ਜਗ੍ਹਾ ਦੇ ਵਿੱਚ ਟੌਪ ਦੀ ਕੋਠੀ ਇਹਨਾਂ ਨੇ ਆਪਦੀ ਬਣਵਾਈ ਹੋਈ ਹੈ। ਤੇ ਜਿਹੜਾ ਵਿਹੜਾ ਆਪਾਂ ਨੂੰ ਮਿਲੂਗਾ, ਇਹ ਤੁਸੀਂ ਦੇਖੋ ਜੀ, ਬਹੁਤ ਖੁੱਲ੍ਹਾ ਡੁੱਲਾ ਮਿਲ ਜੂਗਾ। ਤੇ ਸਾਰੇ ਵਿਹੜੇ ਦੇ ਵਿੱਚ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ। ਇੱਕ ਪਾਸੇ ਇੱਕ ਆਪਾਂ ਨੂੰ ਦਰਖਤ ਵੀ ਲੱਗਿਆ ਹੋਇਆ ਮਿਲ ਜੂਗਾ, ਛੋਟਾ ਜਿਹਾ ਇਹਨਾਂ ਨੇ ਬੂਟਾ ਲਾਇਆ ਹੋਇਆ ਜਿਹੜਾ ਕਾਫੀ ਵਧੀਆ ਲੱਗ ਰਿਹਾ ਹੈ। ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰ ਕਰਦੇ ਹਾਂ, ਇੱਕ ਪਾਸੇ ਆਪਾਂ ਨੂੰ ਪੂਰਾ ਵੱਡਾ ਇੱਕ ਮਤਲਬ ਕਿ ਸੁਭਾਤ ਵਾਂਗੂ ਸੁਭਾਤ ਮਿਲ ਜੂਗੀ। ਸ਼ਾਇਦ ਇਹਨਾਂ ਨੇ ਤੂੜੀ ਵਾਸਤੇ ਬਣਾਈ ਹੋਈ ਹੈ। ਬਾਕੀ ਪੂਰੀ ਆਪਾਂ ਗੱਲ ਕਰਾਂਗੇ ਜੀ ਵਾਰੀ ਸਿਰ, ਸਾਰਾ ਕੁਝ ਤੁਸੀਂ ਦੇਖੋਗੇ ਤੇ ਕੱਲੀ ਕੱਲੀ ਚੀਜ਼ ਆਪਾਂ ਦੇਖਾਂਗੇ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ। ਇਹ ਆ ਗਿਆ ਜੀ ਬਾਥਰੂਮ, ਤੁਸੀਂ ਚੈੱਕ ਕਰੋ ਪਹਿਲਾਂ, ਖੁੱਲ੍ਹਾ ਡੁੱਲਾ ਆਪਾਂ ਨੂੰ ਬਾਥਰੂਮ ਮਿਲ ਜੂਗਾ ਤੇ ਟੂਟੀਆਂ ਦਾ ਟੋਟਲ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲ ਜੂਗਾ ਜੀ। ਤੇ ਥੋੜਾ ਬਹੁਤਾ ਕੰਮ ਰਹਿੰਦਾ ਗਾ ਜਿਵੇਂ ਕਿ ਟਾਈਲਾਂ ਦਾ, ਬਾਕੀ ਜੋੜੀਆਂ ਵਗੈਰਾ ਸਾਰੀਆਂ ਇਹਨਾਂ ਨੇ ਲਗਵਾ ਰੱਖੀਆਂ। ਤੇ ਕੋਠੀ ਜਿਹੜੀ ਇਹ ਤੁਸੀਂ ਦੇਖ ਰਹੇ ਹੋ, ਬਿਲਕੁਲ ਨਵੀਂ ਬਣੀ ਹੋਈ ਹੈ, ਕੋਈ ਐਦਾਂ ਨਹੀਂ ਕੋਈ ਜ਼ਿਆਦਾ ਟਾਈਮ ਹੋ ਗਿਆ ਬਣੀ ਨੂੰ, ਬਿਲਕੁਲ ਫਰੈਸ਼ ਨਵੀਂ ਬਣਾਈ ਹੈ ਇਹਨਾਂ ਨੇ। ਤੇ ਹੁਣ ਇਹਨਾਂ ਨੇ ਵੇਚਣੀ ਹੈ ਕਿਸੇ ਕਾਰਨ ਕਰਕੇ। ਬਾਕੀ ਤੁਸੀਂ ਦੇਖੋ ਪੂਰੀ ਵੀਡੀਓ, ਤੁਹਾਨੂੰ ਅੱਗੇ ਵੀ ਸਾਰਾ ਕੁਝ ਦੇਖਣ ਨੂੰ ਮਿਲੂਗਾ ਜੀ। ਤੇ ਵੀਡੀਓ ਤੁਹਾਨੂੰ ਵਧੀਆ ਲੱਗੂਗੀ, ਮੇਰੇ ਵੱਲੋਂ ਗਰੰਟੀ ਹੈ ਜੀ। ਬਾਕੀ ਤੁਸੀਂ ਦੇਖ ਰਹੇ ਹੋ ਸਾਰਾ ਕੁਝ। ਬਾਕੀ ਜਿਹੜਾ ਲਾਈਟਿੰਗ ਦਾ ਕੰਮ ਹੈ, ਉਹ ਤਾਂ ਇਹਨਾਂ ਨੇ ਟੋਟਲ ਕਰਵਾਈ ਰੱਖਿਆ ਹੈ। ਹੁਣ ਆਪਾਂ ਅੰਦਰ ਚੱਲਦੇ ਹਾਂ ਜੀ। ਬਾਹਰੋਂ ਤਾਂ ਤੁਸੀਂ ਸਾਰਾ ਕੁਝ ਦੇਖ ਹੀ ਲਿਆ। ਇਹ ਤੁਸੀਂ ਦੇਖੋ ਜੀ, ਕਿਚਨ ਇਹਨਾਂ ਨੇ ਬਣਾਇਆ ਹੋਇਆ, ਓਪਨ ਕਿਚਨ ਹੈਗਾ, ਬਿਲਕੁਲ ਪੂਰਾ ਖੁੱਲਾ ਡੁੱਲਾ ਆਪਾਂ ਨੂੰ ਮਿਲ ਜੂਗਾ। ਟਾਈਲਾਂ ਟੂਲਾਂ ਦਾ ਟੋਟਲ ਕੰਮ ਕਰਵਾ ਰੱਖਿਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਟਾਈਲਾਂ, ਵਾਲ ਟਾਈਲਾਂ ਤਾਂ ਲੱਗੀਆਂ ਹੋਈਆਂ ਤੇ ਸੈਲਫ ਤੇ ਗ੍ਰੇਨਾਈਟ ਪੱਥਰ ਲੱਗਿਆ ਹੋਇਆ। ਬਾਹਰ ਵੀ ਵਾਸ਼ ਬੇਸਿਨ ਕੋਲੇ ਟਾਈਲ ਲੱਗੀ ਹੋਈ ਹੈ। ਵਾਸ਼ ਬੇਸਿਨ ਬਹੁਤ ਸੋਹਣਾ ਇਹਨਾਂ ਨੇ ਲਗਵਾਇਆ ਗਾ। ਬਾਕੀ ਤੁਸੀਂ ਦੇਖੋ ਆਪ ਹੀ ਸਾਰਾ ਕੁਝ, ਤੇ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ ਇਹ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ, ਕਮੈਂਟ ਕਰਨਾ ਨਾ ਭੁੱਲਿਓ ਜੀ। ਇੱਕ ਆਪਾਂ ਨੂੰ ਡਰਾਇੰਗ ਰੂਮ ਮਿਲ ਜੂਗਾ, ਇਹਦੇ ਆਪਾਂ ਨੂੰ ਡਬਲ ਗੇਟ ਮਿਲ ਜਾਣਗੇ, ਇੱਕ ਤਾਂ ਲੋਬੀ ਨਾਲ ਅਟੈਚ ਹੈਗਾ, ਇੱਕ ਆਪਾਂ ਪਰਲੀ ਸਾਈਡ ਦੇਖਿਆ ਸੀਗਾ ਜਿੱਧਰੋਂ ਸ਼ੁਰੂ ਕੀਤੀ ਸੀਗੀ ਵੀਡੀਓ, ਉੱਥੇ ਤੁਸੀਂ ਦੇਖਿਆ ਸੀਗਾ ਇੱਕ ਉਧਰ ਦੀ ਰਸਤਾ ਹੈ, ਇੱਕ ਇੱਧਰ ਦੀ ਹੈ। ਇਹਨੂੰ ਜਿਹੜਾ ਗੇਟ ਲੱਗਦਾਗਾ ਉਹ ਵੀ ਤੁਸੀਂ ਦੇਖੋ ਜੀ, ਹੈਂਡਲ ਵਾਲਾ ਗੇਟ ਇਹਨਾਂ ਨੇ ਲਗਵਾਇਆ ਹੋਇਆ। ਬਾਕੀ ਅੰਦਰ ਜਿਹੜੇ ਗੇਟ ਲੱਗੇ ਹੋਏ ਨੇ ਟੋਟਲ ਆਪਾਂ ਨੂੰ ਹੈਂਡਲ ਵਾਲੇ ਮਿਲ ਜਾਣਗੇ। ਤੇ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਪੌੜੀਆਂ ਤੇ ਵੀ ਪੱਥਰ ਪੁੱਥਰ ਲਗਵਾ ਰੱਖਿਆ। ਬਾਕੀ ਇਹਨਾਂ ਨੇ ਹਲੇ ਸਮਾਨ ਵੀ ਨਹੀਂ ਰੱਖਿਆ ਤੇ ਨਵੀਂ ਕੋਠੀ ਆ ਫਰੈਸ਼, ਸਾਰਾ ਕੰਮ ਜਿੰਨਾ ਕੁ ਹੋਇਆ ਤੁਹਾਨੂੰ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਦੇਖ ਰਹੇ ਹੋ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਲਾਜ਼ਮੀ ਕਰਦੇ ਰਿਹਾ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਜੀ ਤੇ ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਪੂਰੀ ਵੀਡੀਓ 'ਚ ਹੀ ਚੱਲਦਾ ਰਹਿੰਦਾ ਵਾਰ-ਵਾਰ। ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੁਸੀਂ ਕੀ ਕਰਨਾ, ਇੱਕ ਤਾਂ ਆਪਣੇ ਕੋਲੇ ਵੀਡੀਓ ਬਣਾ ਕੇ ਭੇਜਣੀ ਹੈ ਪੂਰੀ ਵਧੀਆ, ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾਈ ਹੈ, ਸਾਰਾ ਕੁਝ ਵਧੀਆ ਇਹਨਾਂ ਨੇ ਦਿਖਾਇਆਗਾ। ਤੇ ਵੀਡੀਓ ਤੇ ਕੁਝ ਕੁ ਫੋਟੋਆਂ ਤੇ ਪੂਰੀ ਦੀ ਪੂਰੀ ਜਾਣਕਾਰੀ ਆਹ ਕੁਛ ਆਪਣੇ ਕੋਲੇ ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਬਾਕੀ ਅੰਦਰ ਵੀ ਆਪਾਂ ਨੂੰ ਇੱਕ ਬਾਥਰੂਮ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇਹ ਜਿਹੜਾ ਬਾਥਰੂਮ ਹੈ ਇਹਦਾ ਤਾਂ ਟੋਟਲ ਕੰਮ ਇਹਨਾਂ ਨੇ ਕਰਵਾ ਰੱਖਿਆ, ਟੋਟਲ ਕੰਮ ਬਹੁਤ ਵਧੀਆ ਕਰਵਾਇਆ ਹੋਇਆ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਲੋਬੀ ਤੋਂ ਲੈ ਕੇ ਬਾਥਰੂਮ, ਕਿਚਨ ਸਾਰਾ ਕੁਝ ਇਹਨਾਂ ਨੇ ਮਤਲਬ ਕਿ ਫਲੋਰ ਟਾਈਲਾਂ ਲਗਵਾਈਆਂ ਹੋਈਆਂ ਥੱਲੇ ਵੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 45 ਲੱਖ ਰੁਪਈਆ ਇਹਨਾਂ ਨੇ ਕੋਠੀ ਦੀ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਬਾਕੀ ਤੁਸੀਂ ਚਾਰੇ ਪਾਸੇ ਦੇਖ ਰਹੇ ਹੋ ਕੋਠੀ ਨੂੰ, ਸਾਰਾ ਕੁਝ ਤੁਹਾਨੂੰ ਆਪਾਂ ਦਿਖਾ ਰਹੇ ਹਾਂ। 45 ਲੱਖ ਰੁਪਈਆ ਡਿਮਾਂਡ ਹੈ। ਤੁਹਾਨੂੰ ਡਿਮਾਂਡ ਕਿਵੇਂ ਦੀ ਲੱਗੀ ਕੋਠੀ ਦੀ ਤੁਸੀਂ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਡਿਮਾਂਡ ਵੀ ਦੱਸਿਆ ਕਰੋ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਕੋਠੀ ਬਾਰੇ ਵੀ ਆਪਦੀ ਰਾਏ ਦਿਆ ਕਰੋ। ਬਾਕੀ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਹੀ ਜਾਂਦਾ ਸੀ। ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਮਿਲ ਜੂਗਾ ਵੀਡੀਓ 'ਚ। ਬਾਕੀ ਆਪਾਂ ਪੂਰੀ ਗੱਲ ਕਰ ਹੀ ਰਹੇ ਹਾਂ ਜੀ। ਤੇ ਜੋੜੀਆਂ ਜੱਪਾ ਤੁਸੀਂ ਆਪ ਹੀ ਦੇਖ ਲਓ ਜੀ, ਸਾਰਾ ਕੁਝ ਬਹੁਤ ਵਧੀਆ ਆਪਾਂ ਨੂੰ ਮਿਲੂਗਾ। ਜਿੰਨੇ ਵੀ ਡੋਰ ਲੱਗੇ ਹੋਏ ਨੇ, ਜਿੰਨੇ ਗੇਟ ਲੱਗੇ ਹੋਏ ਨੇ, ਬਹੁਤ ਵਧੀਆ ਆਪਾਂ ਨੂੰ ਲੱਗੇ ਹੋਏ ਮਿਲ ਜਾਣਗੇ। ਤੁਹਾਨੂੰ ਪੌੜੀਆਂ ਤੇ ਪਹਿਲਾਂ ਮੈਂ ਦੱਸਿਆ ਸੀਗਾ ਵੀ ਗ੍ਰੇਨਾਈਟ ਪੱਥਰ ਲੱਗਿਆ ਹੋਇਆ, ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਪੱਥਰ ਵੀ ਪੂਰਾ ਹਾਈ ਕੁਆਲਿਟੀ ਦਾ ਇਹਨਾਂ ਨੇ ਲਗਵਾਇਆ ਹੋਇਆ। ਜੇ ਆਪਾਂ ਉੱਪਰ ਗੱਲ ਕਰੀਏ ਤਾਂ ਤੁਹਾਨੂੰ ਸਾਰਾ ਕੁਝ ਮੈਂ ਦਿਖਾਉਣਾ ਸੀ, ਉੱਪਰੋਂ ਵੀ ਤੁਸੀਂ ਸਾਰਾ ਕੁਝ ਦੇਖੋਗੇ।
ਤੇ ਉੱਤੋਂ ਦੇਖੋ ਜੀ, ਜੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ, ਤੁਸੀਂ ਦੇਖੋ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਵੀ ਤੁਸੀਂ ਦੇਖ ਲਓ, ਤੁਹਾਨੂੰ ਆਈਡੀਆ ਮਿਲ ਜੂਗਾ ਚਾਰੇ ਪਾਸੇ ਦਾ ਵੀ। ਪੂਰੇ ਰਿਹਾਇਸ਼ੀ ਏਰੀਏ ਦੇ ਵਿੱਚ ਕੋਠੀ ਬਣੀ ਹੋਈ ਹੈ। ਆਸੇ-ਪਾਸੇ ਆਪਾਂ ਨੂੰ ਕੋਠੀਆਂ ਤੇ ਘਰ ਬਹੁਤ ਸਾਰੇ ਮਿਲ ਜਾਣਗੇ। ਰਿਹਾਇਸ਼ੀ ਏਰੀਏ ਚੋਂ ਕੋਠੀ ਆਪਾਂ ਇਹ ਲੈ ਕੇ ਪਹੁੰਚੇ ਹਾਂ। ਓਨਰ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਕਈ ਵਾਰੀ ਆਪਾਂ ਥੱਲੇ ਲਿਖ ਕੇ ਲਾ ਦਿੰਦੇ ਹਾਂ ਜੀ, ਤੁਹਾਨੂੰ ਮੈਂ ਨੋਟ ਵੀ ਕਰਵਾ ਦਿੰਦਾ, 7837766767। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, 7837766767 ਨੰਬਰ ਤੇ ਗੱਲ ਕਰ ਲਿਓ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ। ਬਾਕੀ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਲਹਿਰਾ ਗਾਗਾ ਮਾਲਕ ਦਾ ਏਰੀਆ, ਸੰਗਰੂਰ ਡਿਸਟ੍ਰਿਕਟ ਦੇ ਵਿੱਚ ਪੈ ਜਾਂਦਾ ਹੈਗਾ। ਲਹਿਰਾ ਗਾਗਾ ਖਾਸ ਇਹਨਾਂ ਨੂੰ ਲੱਗਦਾ ਗਾ। ਤੇ ਤੁਸੀਂ ਜਾ ਕੇ ਦੇਖਣੀ ਹੈ ਕੋਠੀ, ਆਪਦੀਆਂ ਅੱਖਾਂ ਨਾਲ ਤੁਸੀਂ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੇ ਕਿਹਾ ਵੀ ਘਰੇ ਆ ਜਾਓ ਤੇ ਦੇਖ ਲਿਓ ਪਹਿਲਾਂ ਆ ਕੇ ਤੇ ਪੂਰੀ ਤਸੱਲੀ ਕਰੋ ਆ ਕੇ। ਆਸੇ-ਪਾਸੇ ਜੇ ਪੁੱਛ ਪੜਤਾਲ ਕੋਈ ਕਰਨੀ ਹੈ ਤਾਂ ਵੀ ਕਰ ਸਕਦੇ ਹੋ। ਬਾਕੀ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ, ਇਹ ਕੋਠੀ ਬਣੀ ਹੋਈ ਹੈ। ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਕੋਠੀ ਤੁਹਾਨੂੰ ਪਸੰਦ ਆ ਗਈ ਹੋਊਗੀ ਜੀ। ਬਾਕੀ ਸਾਰਾ ਕੁਝ ਵਧੀਆ ਤਰੀਕੇ ਨਾਲ ਤੁਹਾਨੂੰ ਮੈਂ ਦੱਸ ਹੀ ਦਿੱਤਾ, ਕੋਠੀ ਵੀ ਤੁਸੀਂ ਦੇਖ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਅਗਲੀ ਵੀਡੀਓ ਬਾਰੇ ਵੀ ਕਮੈਂਟ ਕਰਿਆ ਕਰੋ, ਅਗਲੀ ਵੀਡੀਓ 'ਚ ਤੁਹਾਨੂੰ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਜ਼ਰੂਰ ਦੱਸਿਆ ਕਰੋ ਤੇ ਸ਼ੇਅਰ ਸ਼ੂਰ ਕਰਦੇ ਰਿਹਾ ਕਰੋ ਵੀਡੀਓ ਨੂੰ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ ਕੁਛ ਨਹੀਂ ਹੁੰਦਾ ਜੀ, ਜਮਾ ਫ੍ਰੀ ਦੇ ਵਿੱਚ ਆਪਾਂ ਕੰਮ ਸਾਰਾ ਕਰਦੇ ਹਾਂ। ਬਾਕੀ ਵੀਡੀਓ ਬਾਰੇ ਰਾਏ ਜ਼ਰੂਰ ਦਿਓ ਤੇ ਪਹਿਲੀ ਵਾਰ ਪਹੁੰਚਿਓ Subscribe ਕਰਨਾ ਚੈਨਲ ਨੂੰ ਨਾ ਭੁੱਲਿਓ। ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ।